ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਯੋਗ ਦੀ, ਫੁੱਲਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਨਵੀਂ ਉਡਾਰੀ ਦੇ ਵਿੱਚ, ਮੈਂ ਸੁਰਭੀ ਸ਼ਰਮਾ। ਜੀ ਹਾਂ, ਨਤੀਜਿਆਂ ਦਾ ਕੱਦ ਸਦਾ ਹੀ ਨਿਰਭਰ ਕਰਦਾ ਹੈ ਮਿਹਨਤ ਦੀ ਖੁਰਾਕ ਦੇ ਉੱਤੇ। ਉੱਦਾਂ ਹੀ ਮਿਹਨਤ ਤੇ ਸਫਲਤਾ ਜਿਹੜੀ ਹੁੰਦੀ ਹੈ ਨਾ, ਸਫਲਤਾ ਦੀ ਕੋਈ ਹੱਦ ਨਹੀਂ ਹੁੰਦੀ ਤੇ ਕੋਈ ਇਸ ਦੀ ਉਮਰ ਨਹੀਂ ਹੁੰਦੀ। ਸਫਲਤਾ ਸਾਨੂੰ ਉਦੋਂ ਹੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਅਸੀਂ ਮਿਹਨਤ ਕਰਨ ਲੱਗ ਜਾਂਦੇ ਹਾਂ, ਚਾਹੇ ਉਸ ਲਈ ਸਾਡੀ ਉਮਰ ਦਸ ਸਾਲ ਹੋਵੇ, ਪੰਦਰਾਂ ਸਾਲ ਹੋਵੇ, ਵੀਹ ਸਾਲ ਕਿਉਂ ਨਾ ਹੋਵੇ। ਬਸ ਮਨ ਦੇ ਅੰਦਰ ਜਨੂਨ ਹੋਣਾ ਚਾਹੀਦਾ ਕੁਝ ਕਰਨ ਦਾ। ਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਬੱਚੇ ਐਸੇ ਨੇ ਜਿਨ੍ਹਾਂ ਨੇ ਆਪਣੇ ਸੁਪਨਿਆਂ ਨੂੰ ਉਡਾਨ ਦੇਣੀ ਸ਼ੁਰੂ ਕਰ ਦਿੱਤੀ ਹੈ ਤੇ ਉਡਾਰੀ ਭਰਨੀ ਸ਼ੁਰੂ ਵੀ ਕਰ ਦਿੱਤੀ ਹੈ। ਤੇ ਇਸੇ ਦੇ ਚੱਲਦੇ ਹੀ ਸਾਡੇ ਪ੍ਰੋਗਰਾਮ ਦੇ ਵਿੱਚ ਵੀ ਅੱਜ ਇੱਕ ਐਸੇ ਹੀ ਬੱਚਾ ਮੌਜੂਦ ਹੈ ਜਿਸ ਨੇ ਨਿੱਕੀ ਜਿਹੀ ਉਮਰ ਦੇ ਵਿੱਚ ਆਪਣੇ ਸੁਪਨੇ ਨੂੰ ਉਡਾਰੀ ਦੇਣੀ ਸ਼ੁਰੂ ਕਰ ਦਿੱਤੀ ਹੈ। ਤੇ ਆਓ ਮੁਲਾਕਾਤ ਕਰਵਾਉਂਦੇ ਹਾਂ ਤੁਹਾਡੀ ਸਿਧਾਰਥ ਜੋਗੀ ਜੀ ਨਾਲ ਅਤੇ ਜਾਣਦੇ ਹਾਂ ਉਹਨਾਂ ਤੋਂ ਕਿਵੇਂ ਉਹਨਾਂ ਨੇ ਆਪਣੀ ਮੰਜ਼ਿਲ ਨੂੰ ਇਹ ਰਾਹ ਦਿੱਤਾ ਤੇ ਕਿਵੇਂ ਉਹ ਅੱਗੇ ਤੱਕ ਪਹੁੰਚੇ ਨੇ। ਸੋ ਬਹੁਤ ਬਹੁਤ ਸਵਾਗਤ ਹੈ ਸਿਧਾਰਥ ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਹਾਂਜੀ, ਬਹੁਤ ਧੰਨਵਾਦ ਤੁਹਾਡਾ।
ਅਸੀਂ ਤਾਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਵਾਂ ਤੇ ਮੈਂ ਪੰਜਵੀਂ ਜਮਾਤ 'ਚ ਪੜ੍ਹਦਾ ਵਾਂ।
ਜੀ। ਤੇ ਫਿਰ ਕਿਵੇਂ ਬਾਂਸੁਰੀ ਦੇ ਨਾਲ ਤੁਹਾਡਾ ਸੰਜੋਗ ਬਣਿਆ, ਕਿਵੇਂ ਤੁਸੀਂ ਬਾਂਸੁਰੀ ਨੂੰ ਚੁਣ ਕੇ ਆਪਣੀ ਮੰਜ਼ਿਲ ਦਿੱਤੀ?
ਮੇਰੇ ਘਰ 'ਚ ਸ਼ੁਰੂ ਤੋਂ ਸੰਗੀਤ ਦਾ ਮਾਹੌਲ ਰਿਹਾ ਹੈ ਤੇ ਮੇਰੇ ਘਰ 'ਚ ਕੀਰਤਨ ਸਤਸੰਗ ਹੁੰਦਾ ਸੀ ਤੇ ਮੇਰੇ ਦਾਦੂ ਜੀ ਬੰਸੀ ਵਜਾਉਂਦੇ ਸੀ ਤੇ ਮੈਂ ਉਹਨਾਂ ਨੂੰ ਕਿਹਾ, ਦਾਦੂ ਜੀ ਮੈਂ ਵੀ ਇਹਨੂੰ ਵਜਾ ਕੇ ਵੇਖਾਂਗਾ ਕੀ ਚੀਜ਼ ਹੈ।
ਹੂੰ
ਤੇ ਜਦੋਂ ਮੈਂ ਵਜਾਈ, ਦਾਦੂ ਨੂੰ ਲੱਗਿਆ ਕਿ ਮੈਂ ਕਰ ਸਕਦਾ ਵਾਂ।
ਹੂੰ
ਫਿਰ ਉਹ ਮੈਨੂੰ ਅੱਗੇ ਗੁਰਾਂ ਲੋਕਾਂ ਕੋਲ ਲੈ ਕੇ ਗਏ, ਫਿਰ ਮੇਰੀ ਆਹ ਵਾਲੀ ਵਿੱਦਿਆ ਵਧਾਈ ਤੇ ਅੱਜ ਤੁਹਾਡੇ ਸਾਹਮਣੇ ਹੈ।
ਤੇ ਇਸ ਦੀ ਸ਼ੁਰੂਆਤ ਵੀ ਤੁਸੀਂ ਕਿਹੜੇ ਸਾਲ ਤੋਂ ਕੀਤੀ ਸੀਗੀ ਬਾਂਸੁਰੀ ਵਜਾਉਣ ਦੀ?
ਦੋ ਹਜ਼ਾਰ ਵੀਹ ਤੋਂ ਬਾਅਦ ਮੈਂ ਸ਼ੁਰੂ ਕੀਤਾ ਸੀ।
ਤੇ ਦੋ ਹਜ਼ਾਰ ਵੀਹ ਕਿਉਂ? ਉਸ ਤੋਂ ਉਦੋਂ ਤੁਸੀਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਬਾਂਸੁਰੀ ਵਜਾ ਸਕਦੇ ਹੋ, ਉਦੋਂ ਦਾਦਾ ਜੀ ਨੇ ਟੈਸਟ ਕੀਤਾ ਕਿ ਹਾਂਜੀ ਸਹੀ ਹੈ?
ਉਦੋਂ ਮੈਂ ਸੱਤ ਸਾਲ ਦਾ ਸੀ, ਉਸ ਤੋਂ ਪਹਿਲਾਂ ਇਤਨੀ ਸਮਝ ਨਹੀਂ ਸੀ ਤੇ ਵੇਖਦੇ ਵੇਖਦੇ ਸੱਤ ਸਾਲ ਦੀ ਉਮਰ ਵਿੱਚ ਪੁੱਛਿਆ ਹੀ ਹੈ।
ਅੱਛਾ, ਸੱਤ ਸਾਲ ਦੀ ਉਮਰ ਦੇ ਵਿੱਚ ਤੁਸੀਂ ਸ਼ੁਰੂ ਕਰ ਦਿੱਤਾ ਸੀਗਾ ਤੇ ਪਹਿਲੀ ਵਾਰ ਬੰਸਰੀ ਵਜਾਈ ਸੀ, ਫਿਰ ਤੁਹਾਨੂੰ ਵਧੀਆ ਲੱਗਾ?
ਜੀ। ਜੀ, ਬਹੁਤ।
ਵੈਸੇ ਤਾਂ ਹੋਰ ਵੀ ਬਹੁਤ ਸਾਰੇ ਇੰਸਟਰੂਮੈਂਟ ਹੁੰਦੇ ਨੇ, ਬਹੁਤ ਸਾਰੇ ਸਾਜ਼ ਹੁੰਦੇ ਆ, ਪਰ ਤੁਸੀਂ ਇਕੱਲਿਆਂ ਨੇ ਬਾਂਸੁਰੀ ਕਿਉਂ ਚੁਣੀ?
ਜਦੋਂ ਦਾ ਮੈਂ ਹੋਸ਼ ਸੰਭਾਲਿਆ ਤਾਂ ਮੇਰੇ ਘਰ 'ਚ ਸਾਰੇ ਇੰਸਟਰੂਮੈਂਟ ਸੀ, ਤਬਲਾ ਵੀ ਸੀ, ਪਿਆਨੋ ਵੀ ਸੀ, ਤਬਲਾ ਵੀ ਸੀ, ਢੋਲਕੀ ਵੀ, ਸਾਰੇ ਸੀ, ਲੇਕਿਨ ਮੇਰਾ ਧਿਆਨ ਬੰਸਰੀ ਵੱਲ ਹੀ ਪਿਆ ਕਿਉਂਕਿ ਬੰਸਰੀ ਨੇ ਮੈਨੂੰ ਆਪਣੇ ਵੱਲ ਖਿੱਚ ਲਿਆ।
ਹੂੰ ਅੱਛਾ, ਬੰਸਰੀ ਨੇ ਤੁਹਾਨੂੰ ਆਪਣੇ ਵੱਲ ਖਿੱਚ ਲਿਆ। ਤੇ ਹੁਣ ਮੈਨੂੰ ਏਦਾਂ ਲੱਗਦਾ ਕਿ ਤੁਹਾਡੇ ਤੋਂ ਇੱਕ ਆਪਾਂ ਰਾਗ ਸੁਣ ਹੀ ਲਈਏ ਬਾਂਸੁਰੀ ਦਾ, ਕਿਉਂਕਿ ਸਾਨੂੰ ਵੀ ਖਿੱਚ ਪੈ ਰਹੀ ਹੈ ਬਾਂਸੁਰੀ ਵੱਲ ਦੇਖ ਦੇਖ ਕੇ। ਤੇ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ ਫਿਰ ਕੁਝ ਵਧੀਆ ਜਿਹਾ।
ਰਾਗ।
ਹਾਂਜੀ, ਕੋਈ ਵੀ ਰਾਗ।
ਬਹੁਤ ਖੂਬ ਜੀ, ਬਹੁਤ ਖੂਬ। ਸੇ ਦਰਸ਼ਕਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਕਿੰਨਾ ਜ਼ਿਆਦਾ ਟੈਲੈਂਟ ਭਰਿਆ ਹੋਇਆ ਹੈ ਤੇ ਕਿੰਨੀ ਵਧੀਆ ਤਰੀਕੇ ਦੇ ਨਾਲ ਇਹਨਾਂ ਬਾਂਸਰੀ ਵਜਾਈ ਹੈ। ਤੇ ਇਸ ਬਾਂਸਰੀ ਦੀ ਤੁਹਾਨੂੰ ਸਮਝ ਕਿੰਨਾ ਕੁ ਟਾਈਮ ਲੱਗ ਗਿਆ ਇਹਨੂੰ ਸਮਝਣ ਨੂੰ, ਇਹਦੇ ਸਾਰੇ ਰਾਗ ਵਗੈਰਾ ਸਭ ਕੁਝ ਨੂੰ?
ਦੇਖੋ ਜੀ, ਬੰਸੀ ਜਾਂ ਕੋਈ ਵੀ ਸਾਜ਼ ਹੈ ਸੰਗੀਤ ਦਾ, ਉਹਨੂੰ ਤੁਸੀਂ ਜਨਮਾਂ ਤੱਕ ਸਿੱਖਦੇ ਰਹੋ, ਖਤਮ ਨਹੀਂ ਹੋਏਗਾ।
ਹੂੰ ਹੂੰ
ਲੇਕਿਨ ਮੈਂ ਅੱਜ ਤੱਕ ਜਿਸ ਮੁਕਾਮ ਤੱਕ ਪਹੁੰਚਿਆ, ਅੱਜ ਤੱਕ ਮੈਨੂੰ ਤਿੰਨ ਸਾਲ ਲੱਗ ਗਏ ਹੈ।
ਤਿੰਨ ਸਾਲ ਲੱਗ ਗਏ ਤੁਹਾਨੂੰ ਬੰਸਰੀ ਨੂੰ।
ਜੀ।
ਤੇ ਇਹਦੇ ਵਿੱਚ ਸਾਨੂੰ ਦਰਸ਼ਕਾਂ ਨੂੰ ਦੱਸੋ ਕਿ ਕਿਹੜੇ ਕਿਹੜੇ ਰਾਗ ਹੁੰਦੇ ਨੇ। ਵੈਸੇ ਤਾਂ ਚਲੋ ਰਾਗ ਬਹੁਤ ਸਾਰੇ ਹੁੰਦੇ ਮੈਂ ਸੁਣਿਆ, ਪਰ ਕੋਈ ਖਾਸ ਰਾਗ ਤੁਸੀਂ ਦੱਸ ਸਕਦੇ ਹੋ ਸਾਨੂੰ ਤਾਂ ਦੱਸੋ।
ਅਹੀਰ ਭੈਰਵ, ਯਮਨ, ਭੀਮ ਪਲਾਸੀ, ਤੋੜੀ, ਭੈਰਵੀ, ਐਸੇ ਬਹੁਤ ਸਾਰੇ ਰਾਗ ਹੋਤੇ
ਤੇ ਫਿਰ ਪੜ੍ਹਾਈ ਨੂੰ ਕਿੱਦਾਂ ਮੈਨੇਜ ਕਰਦੇ ਹੋ? ਸਕੂਲ ਵੀ ਤੁਸੀਂ ਜਾਂਦੇ ਹੋ ਨਾਲ ਨਾਲ ਤੇ ਇਹਦੀ ਸਟੱਡੀ ਵੀ ਕਰਦੇ ਹੋ, ਦੋਨਾਂ ਵਿੱਚ ਕਿਹੜੀ ਸਟੱਡੀ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਫਿਰ?
हैं। ਜੀ। ਦੋਨੋਂ ਹੀ ਵਧੀਆ ਹੈਗੀ ਹੈ, ਲੇਕਿਨ ਜਦੋਂ ਵੇਖੋ, ਜਦੋਂ ਸਵੇਰੇ ਮੇਰਾ ਪ੍ਰੋਗਰਾਮ ਹੈ ਤੇ ਸਵੇਰੇ ਸਕੂਲੋਂ ਹੋ ਜਾਂਦੀ ਛੁੱਟੀ, ਫਿਰ ਸ਼ਾਮੀ ਘਰ ਆਉਂਦੇ ਹਾਂ ਤੇ ਮੈਂ ਆਪਣੇ ਦੋਸਤ ਨੂੰ ਕਾਲ ਕਰਕੇ ਕੰਮ ਕਰਨਾ ਹੁੰਦਾ ਸਾਰਾ, ਤੇ ਕੰਮ ਕਰਕੇ ਫਿਰ ਮੈਂ ਜਾ ਕੇ ਫ੍ਰੀ ਹੁੰਦਾ ਥੋੜ੍ਹੇ ਟਾਈਮ ਲਈ।
ਹੂੰ ਹੂੰ ਅੱਛਾ, ਮਤਲਬ ਤੁਸੀਂ ਆਪਣੇ ਦੋਸਤਾਂ ਤੋਂ ਹੈਲਪ ਲੈਂਦੇ ਹੋ। ਫਿਰ ਟੀਚਰਸ ਕਿੱਦਾਂ ਕੋਆਪਰੇਟ ਕਰਦੇ ਨਾਲ ਤੁਹਾਡੇ?
ਜਿੱਦਾਂ ਮੈਂ ਸਕੂਲ ਗਿਆ ਅਗਲੇ ਦਿਨ ਤੇ ਮੈਂ ਕੰਮ ਪੂਰਾ ਨਹੀਂ ਹੁੰਦਾ ਉਦੋਂ, ਤੇ ਮੈਂ ਕਹਿੰਦਾ ਮੈਮ ਮੈਂ ਗਿਆ ਸੀ, ਮੈਂ ਆ ਇੱਦਾਂ ਹੁੰਦਾ ਸੀ, ਤੇ ਮੈਮ ਕਹਿੰਦੇ ਕੋਈ ਗੱਲ ਨਹੀਂ, ਮੈਂ ਤੈਨੂੰ ਕੱਲ੍ਹ ਜਾਂ ਪਰਸੋਂ ਤੱਕ ਦਾ ਟਾਈਮ ਦਿੰਦੀ ਹਾਂ, ਉਦੋਂ ਤੱਕ ਕਰਕੇ ਦੇ ਦੀ।
ਹੂੰ ਅੱਛਾ, ਟੀਚਰ ਮਤਲਬ ਤੁਹਾਡਾ ਪੂਰਾ ਸਾਥ ਦਿੰਦੇ ਨੇ, ਸਾਰੇ ਸਪੋਰਟਿਵ ਨੇ ਘਰ ਦੇ ਵਿੱਚ?
ਜੀ। ਜੀ ਜੀ।
ਤੇ ਕਿੱਦਾਂ ਸਾਥ ਦਿੰਦੇ ਸਾਰੇ ਫਿਰ? ਦੇਖੋ ਮਦਰ ਵੀ ਹੁੰਦੇ ਨੇ, ਫਾਦਰ ਵੀ ਹੁੰਦੇ ਨੇ, ਉਹ ਕਿੱਦਾਂ ਸਪੋਰਟ ਕਰਦੇ ਤੁਹਾਨੂੰ?
ਸਰ ਬਹੁਤ ਹੌਸਲਾ, ਸਾਰੇ ਬੜਾ ਹੌਸਲਾ ਦਿੰਦੇ, ਬੜੀ ਹੌਸਲਾ ਅਫਜ਼ਾਈ ਕਰਦੇ, ਬੜਾ ਖੁਸ਼ ਕਰਦੇ।
ਬੜਾ ਖੁਸ਼ ਕਰਦੇ ਨੇ। ਤੇ ਸਕੂਲ ਦੇ ਵਿੱਚ ਵੀ ਕਿਤੇ ਪ੍ਰੋਗਰਾਮ ਹੁੰਦੇ ਨੇ, ਕੰਪੀਟੀਸ਼ਨ ਹੁੰਦੇ, ਉਦੋਂ ਵੀ ਪਾਰਟਿਸਿਪੇਟ ਕਰਦੇ ਹੋ, ਉਦੋਂ ਵੀ ਸੁਣਾਉਂਦੇ ਹੋ ਫਿਰ?
ਜੀ ਹੁੰਦੇ ਜੀ। ਜੀ।
ਕਦੇ ਇੱਦਾਂ ਤਾਂ ਨਹੀਂ ਹੋਇਆ ਕਲਾਸ ਦੇ ਵਿੱਚ ਟੀਚਰ ਕਹਿ ਦੇਣ ਕਿ ਅੱਜ ਸੁਣਾ ਦਿਓ ਸਪੈਸ਼ਲੀ?
ਬੜੀ ਵਾਰ ਕਿਹਾ।
ਬੜੀ ਵਾਰੀ ਹੋਇਆ ਹੈ, ਦੋਸਤਾਂ ਨੂੰ ਵੀ ਸੁਣਾਉਂਦੇ ਰਹਿੰਦੇ ਹੋ ਫਿਰ? ਮੈਂ ਵੀ ਸੁਣਿਆ ਹੈ ਕਿ ਸਿਧਾਰਥ ਜੋਗੀ ਜੀ ਜਿਹੜੇ ਨੇ ਉਹਨਾਂ ਨੇ ਬਹੁਤ ਵੱਡੇ ਵੱਡੇ ਫਨਕਾਰਾਂ ਦੇ ਨਾਲ ਵੀ ਕੰਮ ਕੀਤਾ ਹੋਇਆ, ਤੇ ਉਹਨਾਂ ਵਿੱਚ ਕਿੰਨਾ ਕਿੰਨਾ ਨਾਲ ਕੰਮ ਕੀਤਾ ਤੇ ਤੁਸੀਂ ਦੱਸੋ ਸਾਡੇ ਦਰਸ਼ਕਾਂ ਨੂੰ।
ਮਾਸਟਰ ਸਲੀਮ ਜੀ, ਫਿਰੋਜ਼ ਖਾਨ ਜੀ, ਗੁਰਦਾਸ ਮਾਨ ਜੀ, ਸਤਵਿੰਦਰ ਵਡਾਲੀ, ਕੰਵਰ ਗਰੇਵਾਲ ਜੀ।
ਤੇ ਸਾਡੇ ਦਰਸ਼ਕਾਂ ਨੂੰ ਫਿਰ ਉਹਨਾਂ ਵਿੱਚੋਂ ਇੱਕ ਰਾਗ ਜ਼ਰੂਰ ਸੁਣਾਓ ਜਿਹੜਾ ਤੁਸੀਂ ਉਦੋਂ ਉਹਨਾਂ ਦੇ ਨਾਲ ਕੀਤਾ ਹੋਵੇ, ਸੁਣਾਇਆ ਹੋਵੇ।
ਜਿਹੜਾ
ਗੁਰਦਾਸ ਮਾਨ ਸਾਹਿਬ ਦੇ ਨਾਲ ਤੁਸੀਂ ਜਿਹੜਾ ਰਾਗ ਸੁਣਾਇਆ, ਸਾਡੇ ਦਰਸ਼ਕਾਂ ਨੂੰ ਸੁਣਾਓ ਜੀ। ਵਾਹ ਜੀ ਵਾਹ, ਕਿਆ ਹੀ ਬਾਤ ਹੈ, ਤੁਸੀਂ ਤਾਂ ਸਾਨੂੰ ਮੋਹਿਤ ਕਰ ਦਿੱਤਾ।
ਧੰਨਵਾਦ ਜੀ।
ਤੇ ਏਦਾਂ ਹੀ ਦਰਸ਼ਕਾਂ ਨੂੰ ਫਿਰ ਤੁਸੀਂ ਮੋਹਿਤ ਕਰ ਦਿੰਦੇ ਹੋਣੇ ਹੋ।
ਜੀ।
ਅੱਛਾ, ਕਿਵੇਂ ਦਾ ਮਹਿਸੂਸ ਹੋਇਆ ਸੀ ਜਦੋਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਪ੍ਰੋਗਰਾਮ ਮਿਲਿਆ ਤੇ ਪਹਿਲੀ ਵਾਰ ਕਰਨ ਦਾ ਤੁਹਾਨੂੰ ਮੌਕਾ ਮਿਲਿਆ ਸੀਗਾ?
ਬਹੁਤ ਜ਼ਿਆਦਾ ਖੁਸ਼ੀ ਹੋਈ ਸੀ ਜਦੋਂ ਇੱਦਾਂ ਹੋਇਆ ਸੀ ਪਹਿਲੀ ਵਾਰ ਜ਼ਿੰਦਗੀ 'ਚ।
ਨਹੀਂ, ਦ- ਦਰਸ਼ਕਾਂ ਦਾ ਪਿਆਰ ਤੁਹਾਨੂੰ ਕਿੰਨਾ ਮਿਲਿਆ ਉਦੋਂ? ਉਦੋਂ ਵੱਡੇ ਵੱਡੇ ਫਨਕਾਰਾਂ ਦੇ ਨਾਲ ਤੁਸੀਂ ਕੰਮ ਕੀਤਾ, ਉਹਨਾਂ ਦੇ ਵੱਲੋਂ ਕੀ ਰਿਐਕਸ਼ਨ ਸੀਗਾ?
ਜੀ।
ਉਹ ਤਾਂ ਬਹੁਤ ਖੁਸ਼ ਹੁੰਦੇ ਸੀ, ਜਿਨ੍ਹਾਂ ਨਾਲ ਵੀ ਮੈਂ ਕੰਮ ਕੀਤਾ ਉਹ ਬੜੇ ਖੁਸ਼ ਹੋਏ ਅੱਜ ਤੱਕ।
ਤੇ ਅਵਾਰਡ ਵੀ ਮਿਲੇ ਹੋਣੇ ਤੁਹਾਨੂੰ, ਸਨਮਾਨ ਵੀ ਕੀਤਾ ਹੋਣਾ ਤੁਹਾਡਾ।
ਜੀ ਜੀ।
ਕੀ ਕੀ ਅੱਜ ਤੱਕ ਅਵਾਰਡ ਮਿਲੇ, ਕੁਝ ਸਾਨੂੰ ਦੱਸੋ।
ਰਾਜ ਸਭਾ ਤੋਂ ਦੋ ਤਿੰਨ ਵਾਰ ਅਵਾਰਡ ਮਿਲੇ, ਬਹੁਤ ਸਾਰੇ ਸਰਟੀਫਿਕੇਟਸ ਮਿਲੇ ਹੈ ਤੇ ਤਿੰਨ ਚਾਰ ਮੈਡਲ ਵੀ ਮਿਲੇ ਹੈ ਤੇ ਬੜੀ ਸਾਰੀ ਟਰੋਫੀਆਂ।
ਹੂੰ ਬੜੀ ਸਾਰੀ ਟਰੋਫੀਜ਼ ਵੀ ਮਿਲੀਆਂ। ਅਸੀਂ ਤਾਂ ਦੁਆ ਕਰਦੇ ਹਾਂ ਕਿ ਤੁਸੀਂ ਹੋਰ ਵੀ ਅੱਗੇ ਤੱਕ ਵਧੋ। ਤੇ ਅਸੀਂ ਇਹ ਜਾਣਨਾ ਚਾਹਾਂਗੇ ਕਿ ਤੁਸੀਂ ਸਿਰਫ ਕਲਾਸੀਕਲ ਹੀ ਸਿੱਖਿਆ ਜਾਂ ਫਿਰ ਕੁਝ ਮਾਡਰਨ ਦੇ ਵਿੱਚ ਵੀ ਤੁਹਾਡਾ ਹੈ?
ਮਾਡਰਨ ਵੀ ਕੀਤਾ ਹੈ, ਲੇਕਿਨ ਮੇਨਲੀ ਮੈਂ ਜ਼ਿਆਦਾ ਕਲਾਸੀਕਲ ਕੀਤਾ ਹੈ, ਲੇਕਿਨ ਮਾਡਰਨ ਵੀ ਕੀਤਾ ਹੈ।
ਜ਼ਿਆਦਾ ਕਲਾਸਿਕਲ। ਤੇ ਬਹੁਤ ਸਾਰੇ ਪ੍ਰੋਗਰਾਮ ਤੁਸੀਂ ਕਰਦੇ ਹੋ, ਇਵੈਂਟਸ ਵੀ ਫਿਰ ਕਵਰ ਕਰਦੇ ਹੋ ਨਾਲ ਜਿਹੜੇ ਮਾਡਰਨ ਹੁੰਦੇ ਨੇ, ਤੇ ਮਾਡਰਨ ਦੇ ਵਿੱਚ ਵੀ ਸਾਨੂੰ ਦਰਸ਼ਕਾਂ ਨੂੰ ਕੁਝ ਸੁਣਾਓ, ਕਿਵੇਂ ਦਾ ਤੁਸੀਂ ਕਰਦੇ?
ਜੀ ਜੀ। ਮੈਂ ਆਪਣੀ ਪਸੰਦੀਦਾ ਤੁਹਾਨੂੰ ਸੁਣਾਵਾਂਗਾ ਜੀ।
ਜੀ ਜੀ ਜ਼ਰੂਰ। ਬਹੁਤ ਖੂਬ ਜੀ, ਬਹੁਤ ਜ਼ਿਆਦਾ ਹੀ ਖੂਬ ਹੈ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਸੁਣੀ ਜਾਵਾਂ, ਲੱਗਦਾ ਸੁਣੀ ਜਾਵਾਂ।
ਧੰਨਵਾਦ ਜੀ, ਧੰਨਵਾਦ
ਇਹ ਫੇਵਰੇਟ ਧੁਨ ਤੁਸੀਂ ਕਹੀ ਹੈ ਕਿ ਤੁਹਾਡੀ ਹੈ, ਮੈਨੂੰ ਲੱਗਦਾ ਸਾਡੇ ਦਰਸ਼ਕ ਦੇਖ ਰਹੇ ਨਾ, ਉਹਨਾਂ ਵਿੱਚ ਵੀ ਬਹੁਤ ਸਾਰੇ ਦਰਸ਼ਕ ਇਦਾਂ ਦੇ ਹੋਣੇ ਆ ਜਿਨ੍ਹਾਂ ਦੀ ਆ ਫੇਵਰੇਟ ਹੋਣੀ ਹੈ, ਤੇ ਉਹਨਾਂ ਦੇ ਮਨ ਦੇ ਵਿੱਚ ਜ਼ਰੂਰ ਹੋਣਾ ਕਿ ਇੱਕ ਵਾਰ ਸੁਣਾਓ, ਤੇ ਤੁਸੀਂ ਉਹਨਾਂ ਦੀ ਇੱਛਾ ਵੀ ਪੂਰੀ ਕਰ ਦਿੱਤੀ ਹੈ।
ਜੀ। ਜੀ ਜੀ।
ਤਾਂ ਇਹ ਤਾਂ ਬਾਂਸਰੀ ਦਾ ਸ਼ੌਂਕ ਹੋ ਗਿਆ, ਤੁਹਾਨੂੰ ਕੋਈ ਹੋਰ ਹੋਬੀਜ਼ ਤੁਹਾਡੀਆਂ ਸ਼ੌਂਕ ਹੋਵੇ ਜਿਸ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋਵੇ?
ਮੈਨੂੰ ਪਾਣੀ ਦਾ, ਨੇਚਰ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਜਿੱਦਾਂ ਨੇਚਰ 'ਚ ਬੈਠ।
ਨੇਚਰ ਦਾ ਸ਼ੌਂਕ ਹੈ।
ਹਾਂਜੀ
ਅੱਛਾ, ਅੱਜ ਵੀ ਬਹੁਤ ਵਾਰ ਅਸੀਂ ਦੇਖਿਆ, ਕਈ ਵਾਰ ਅਸੀਂ ਟੀਵੀ ਦੇ ਵਿੱਚ ਵੀ ਦੇਖਦੇ ਹਾਂ, ਬਹੁਤ ਸਾਰੇ ਬਾਂਸਰੀ ਵਜਾਉਣ ਵਾਲੇ ਨਾ ਪਹਾੜਾਂ ਦੇ ਵਿੱਚ ਜਾ ਕੇ ਵੀ ਵਜਾਉਂਦੇ ਨੇ, ਝਰਨੇ ਦੇ ਕੋਲ ਜਾ ਕੇ ਵਜਾਉਂਦੇ, ਸਕੂਨ ਮਿਲਦਾ।
ਜੀ ਜੀ, ਉਹ ਬੜਾ ਪਸੰਦ ਹੈ ਮੈਨੂੰ ਝਰਨਾ, ਪਹਾੜਾਂ, ਨੇਚਰ, ਕੁਦਰਤ ਬਹੁਤ ਪਸੰਦ ਹੈ ਮੈਨੂੰ।
ਉਹਦਾ ਕਿੱਦਾਂ ਕਦੀ ਉੱਥੇ ਜਾ ਕੇ ਕਦੀ ਵਜਾਈ ਬਾਂਸਰੀ?
ਜੀ ਜੀ, ਬੜੀ
ਤੇ ਉਦੋਂ ਜਦੋਂ ਕੁਦਰਤ ਨਾਲ ਤੁਹਾਡੇ ਗੱਲਾਂ ਕਰਨ ਲੱਗ ਜਾਂਦੀ, ਨਾਲ ਮਿਲ ਜਾਂਦੀ, ਫਿਰ ਉਦੋਂ ਕਿੱਦਾਂ ਮਹਿਸੂਸ ਕਰਦੇ ਆ?
ਬੜਾ ਆਨੰਦ ਫੀਲ ਹੁੰਦਾ, ਬੜਾ ਆਨੰਦ ਆਉਂਦਾ।
ਇਸ ਤੋਂ ਇਲਾਵਾ ਤੁਸੀਂ ਹੋਰ ਕੁਝ ਬੱਚੇ ਕੋ ਛੋਟੇ ਬੱਚੇ ਆ, ਛੋਟੇ ਬੱਚਿਆਂ ਦੇ ਸੁਪਨੇ ਤਾਂ ਕਈ ਵਾਰ ਲੇਟ ਵੀ ਬਣਦੇ ਆ। ਤੁਸੀਂ ਪਹਿਲਾਂ ਤੋਂ ਹੀ ਆਪਣੇ ਸੁਪਨੇ ਨੂੰ ਦੇਖ ਲਿਆ, ਬਾਂਸੁਰੀ ਵਜਾਉਣ ਦਾ ਜਿਹੜਾ ਤੁਸੀਂ ਸ਼ੌਂਕ ਰੱਖਿਆ, ਉਹਨੂੰ ਸੁਪਨਾ ਤੁਸੀਂ ਅੱਗੇ ਜਾ ਕੇ ਬਣਾਉਣਾ ਹੈ ਨਾ। ਤੇ ਛੋਟੇ ਹੁੰਦੇ ਹੁੰਦਾ ਕਿ ਆਪਾਂ ਜਾਂ ਤਾਂ ਪੜ੍ਹਾਈ ਕਰ ਲਈਏ ਜਾਂ ਤਾਂ ਖੇਡ ਲਈਏ, ਆਹੀ ਦੋ ਚੀਜ਼ਾਂ ਹੁੰਦੀਆਂ ਸੀ। ਤੁਸੀਂ ਵੀ ਇੱਦਾਂ ਕਰਦੇ ਸੀ? ਵੈਸੇ ਤਾਂ ਤੁਸੀਂ ਛੋਟੇ ਹੀ ਹੋ, ਇਸ ਤੋਂ ਪਹਿਲਾਂ ਇੱਦਾਂ ਖੇਡਣ ਦਾ ਸ਼ੌਂਕ ਹੁੰਦਾ ਬੱਚਿਆਂ ਨੂੰ ਕੁਛ?
ਸੱਤ ਸਾਲ ਤੋਂ ਪਹਿਲਾਂ ਕੁਛ ਪਤਾ ਹੀ ਨਹੀਂ ਹੁੰਦਾ ਕਿ ਬੱਚਾ ਕੀ ਕਰਦਾ ਰਹਿੰਦਾ ਹੈ, ਠੀਕ ਹੈ।
ਹੂੰ,
ਤੇ ਹੁਣ ਮੈਂ ਵਿੱਚ ਵਿੱਚ ਖੇਡ ਲੈਂਦਾ ਮਾੜਾ ਮੋਟਾ।
ਵਿੱਚ ਵਿੱਚ ਮਾੜਾ ਮਾੜਾ ਤੁਸੀਂ ਖੇਡ ਲੈਂਦੇ ਹੋ। ਤੇ ਸਕੂਲ ਵਿੱਚ ਕਿਹੋ ਜਿਹਾ, ਪੜ੍ਹਾਈ ਵਿੱਚ ਕਿਹੋ ਜਿਹਾ ਤੁਸੀਂ ਫਿਰ?
ਪੜ੍ਹਾਈ ਵਿੱਚ ਵੀ ਠੀਕ ਹੈ, ਸੈਕਿੰਡ ਆਇਆ ਪਿਛਲੀ ਵਾਰ।
ਅੱਛਾ, ਸੈਕਿੰਡ ਵੀ ਆਏ ਹੋ। ਅੱਛਾ, ਪੜ੍ਹਾਈ ਵੀ ਨਾਲ ਨਾਲ ਇਹਨਾਂ ਦੀ ਚੱਲਦੀ ਹੈ ਤੇ ਨਾਲ ਨਾਲ ਇਹ ਆਪਣਾ ਇਹਨੂੰ ਵੀ ਕੰਟੀਨਿਊ ਕਰਦੇ ਨੇ। ਤੇ ਕਿੰਨੇ ਪ੍ਰੋਗਰਾਮ ਹੁਣ ਤੱਕ ਤੁਸੀਂ ਕਰ ਚੁੱਕੇ ਹੋ?
ਉੱਨੀ ਵੀ।
ਉੱਨੀ ਵੀ ਪ੍ਰੋਗਰਾਮ ਕਰ ਚੁੱਕੇ ਹੋ ਤੇ ਇਵੈਂਟਸ ਵੀ ਬਹੁਤ ਸਾਰੇ ਕੀਤੇ ਨੇ।
ਜੀ। ਜੀ।
ਤੇ ਸਭ ਤੋਂ ਵਧੀਆ ਐਕਸਪੀਰੀਅੰਸ ਕਿਹੜਾ ਰਿਹਾ ਸੀ, ਕਿਹੜਾ ਵਧੀਆ ਪ੍ਰੋਗਰਾਮ ਰਿਹਾ ਇਹਦਾ?
ਸਾਰੇ ਵਧੀਆ ਹੋਇਆ ਕਿ ਮੈਨੂੰ ਘਬਰਾਹਟ ਫੀਲ ਨਹੀਂ ਹੋਇਆ।
ਕਈ ਵਾਰ ਕੁਝ ਮੈਮਰੀਜ਼ ਹੁੰਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਇਦਾਂ ਹੋਇਆ ਸੀ, ਉਹ ਕੋਈ ਯਾਦ ਹੁੰਦੀ ਹੈ, ਕੁਝ ਇਦਾਂ ਦਾ ਖਾਸ ਪ੍ਰੋਗਰਾਮ ਹੁੰਦਾ ਹੋਵੇ।
ਹਮ, ਸਭ 'ਚ ਬੜਾ ਖਾਸ ਹੋਇਆ, ਸਾਰੇ ਬੜੇ ਵਧੀਆ।
ਸਾਰੇ ਬਹੁਤ ਵਧੀਆ ਸੀਗੇ ਪ੍ਰੋਗਰਾਮ। ਤੇ ਇੱਕ ਉਹ ਵਾਲੀ ਤੁਸੀਂ ਸਾਨੂੰ ਤੁਹਾਨੂੰ ਦੱਸੋ ਕਿ ਜਿਹਨੇ ਤੁਹਾਨੂੰ ਫੇਮਸ ਕੀਤਾ, ਜਿਹਦੇ ਨਾਲ ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚੇ।
ਬਹੁਤ ਹੀ ਜ਼ਿਆਦਾ ਆਨੰਦਮਈ ਸੀਗਾ, ਮੈਂ ਪੂਰੀ ਤਰੀਕੇ ਨਾਲ ਆਨੰਦਿਤ ਹੋ ਚੁੱਕੀ ਹੋਈ ਹਾਂ। ਤੇ ਮੈਂ ਇਸ ਤੁਹਾਨੂੰ ਪੁੱਛਣਾ ਚਾਹੂੰਗੀ ਇਸ ਦੇ ਨਾਲ ਹੀ ਅੱਗੇ ਕਿ ਇਸ ਸੁਪਨੇ ਨੂੰ ਦੇਖ ਤੁਸੀਂ ਦੇਖ ਰਹੇ ਹੋ ਤੇ ਇਹਨੂੰ ਅੱਗੇ ਕਿਸ ਤਰੀਕੇ ਨਾਲ ਪੂਰਾ ਕਰਨਾ ਹੈ?
ਵੇਖੋ, ਜਿਹੜਾ ਮੇਰਾ ਮੁਕਾਮ ਹੈ ਉਹ ਤੇ ਰੱਬ ਜਾਣਦਾ ਕਿ ਮੈਂ ਕਿੱਥੇ ਜਾਣਾ, ਲੇਕਿਨ ਮੇਰਾ ਜੋ ਸੁਪਨਾ ਸੁਪਨਾ ਦੇਖਣਾ ਸਾਡਾ ਫਰਜ਼ ਹੈ ਤੇ ਮੇਰਾ ਸੁਪਨਾ ਕਿ ਮੈਂ ਬਾਲੀਵੁੱਡ 'ਚ ਜਾਵਾਂ।
ਹੂੰ ਹੂੰ ਅੱਛਾ, ਬਾਲੀਵੁੱਡ ਤੱਕ ਤੁਸੀਂ ਜਾਣਾ ਚਾਹੁੰਦੇ ਹੋ ਤੇ ਬਾਲੀਵੁੱਡ ਜਾ ਕੇ ਅਲੱਗ-ਅਲੱਗ ਧੁਨਾਂ ਦੇ ਕੇ ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਬਾਲੀਵੁੱਡ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦੇ।
ਜੀ।
ਅਸੀਂ ਤਾਂ ਇਹੀ ਦੁਆ ਕਰਾਂਗੇ ਕਿ ਤੁਸੀਂ ਬਹੁਤ ਅੱਗੇ ਤੱਕ ਜਾਓ, ਸਿਧਾਰਥ ਜੀ ਅੱਗੇ ਜਾਣ, ਵਧੀਆ ਵਧੀਆ ਤਰੀਕੇ ਨਾਲ ਬੰਸਰੀ ਵਜਾਣ, ਹੈ ਨਾ। ਤੇ ਇਸ ਤੋਂ ਇਲਾਵਾ ਤੁਸੀਂ ਕਦੇ ਰਿਐਲਿਟੀ ਸ਼ੋਜ਼ ਦੇ ਵਿੱਚ ਟਰਾਈ ਕੀਤਾ? ਕਿਉਂਕਿ ਬਹੁਤ ਸਾਰੇ ਉਹਦੇ ਵਿੱਚ ਬੱਚੇ ਆਉਂਦੇ ਨੇ।
ਜੀ, ਮੈਂ ਇੱਕ ਰਿਐਲਿਟੀ ਸ਼ੋਅ ਟਰਾਈ ਕੀਤਾ ਕਿਸਮੇਂ ਕਿਤਨਾ ਹੈ ਦਮ।
ਅੱਛਾ।
ਉਹ 'ਚ ਮੈਂ ਨੌ ਦੋ ਰਾਊਂਡ ਨਾਰਮਲ ਤੇ ਦੋ ਟੀ ਵੀ ਰਾਊਂਡ ਪਾਰ ਕਰ ਲਿਆ, ਸੈਮੀ ਫਾਈਨਲ ਪਾਰ ਕਰ ਲਿਆ, ਹੁਣ ਮੈਂ ਫਾਈਨਲ 'ਚ ਹੈਗਾ ਵਾਂ,
ਅੱਛਾ, ਹੁਣ ਤੁਸੀਂ ਫਾਈਨਲ 'ਚ ਹੈਗੇ ਹੋ ਕਿ ਆਉਣਾ ਹਲੇ?
ਜਾਣਾ ਹੈ।
ਅੱਛਾ, ਫਾਈਨਲ 'ਚ ਜਾਣਾ ਹਲੇ। ਇਸ ਟਾਈਮ ਤੁਸੀਂ ਉਹਦੇ ਵਿੱਚ ਕਰਦੇ ਹੋ ਮਤਲਬ, ਤੇ ਤੁਸੀਂ ਉਹਨੂੰ ਫਾਈਨਲ ਦੇ ਵਿੱਚ ਜਾਓਗੇ। ਉਸ ਤੋਂ ਇਲਾਵਾ ਮਤਲਬ ਤੁਹਾਡੇ ਅੱਗੇ ਆਏ ਕਿ ਤੁਸੀਂ ਰਿਐਲਿਟੀ ਸ਼ੋਜ਼ ਹੁੰਦੇ ਹੁੰਦੇ ਅੱਗੇ ਤੱਕ ਪਹੁੰਚੋਗੇ। ਸੇ ਬਹੁਤ ਸਾਰੇ ਇਹਨਾਂ ਕੋ ਆਪਾਂ ਸੁਣੇ ਨੇ, ਫੋਕ ਵੀ ਆਪਾਂ ਸੁਣਾਂਗੇ ਜ਼ਰੂਰ ਇੱਕ, ਤੇ ਪੰਜਾਬੀ ਦਾ ਕੋਈ ਵਧੀਆ ਜਿਹਾ ਫੋਕ Song ਤੁਹਾਨੂੰ ਆਉਂਦਾ ਹੋਵੇ ਉਹ ਸੁਣਾ ਦਿਓ ਸਾਨੂੰ।
ਬਾਜਰੇ ਦਾ ਸਿੱਟਾ।
ਹਾਂਜੀ ਹਾਂਜੀ ਜ਼ਰੂਰ, ਇਹ ਤਾਂ ਮੈਨੂੰ ਲੱਗਦਾ ਸਭ ਦਾ ਹੀ ਫੇਵਰੇਟ ਹੋਏਗਾ, ਤੇ ਜ਼ਰੂਰ ਸੁਣਾਓ। ਜੀ ਜੀ, ਕਮਾਲ ਹੀ ਕਰ ਦਿੱਤੀ। ਉਸ ਤੋਂ ਬਾਅਦ ਮੈਂ ਇੱਕ ਮੈਂ ਆਪਣੀ ਪਰਸਨਲੀ ਕਹੂੰਗੀ ਕੋਈ ਹਿੰਦੀ Song ਦੇ ਉੱਤੇ ਤੁਹਾਨੂੰ ਆਉਂਦਾ ਹੋਵੇ ਵਧੀਆ ਜਿਹਾ, ਤੇ ਉਹ ਵੀ ਸਾਨੂੰ ਜ਼ਰੂਰ ਸੁਣਾਓ।
ਹਿੰਦੀ Song ਸੁਣਾਉਣ ਤੋਂ ਪਹਿਲਾਂ ਮੈਂ ਇੱਕ ਗਾਣਾ ਹੈ ਸੋਲਾਂ ਬਰਸ ਦੀ, ਉਹਦੇ ਵਿੱਚੋਂ ਮੈਂ ਇੱਕ ਛੋਟਾ ਜਿਹਾ ਪੀਸ ਉਹ ਸੁਣਾਉਣਾ ਪਸੰਦ ਕਰਾਂਗਾ।
ਜੀ ਜੀ, ਹਾਂਜੀ ਹਾਂਜੀ ਜ਼ਰੂਰ ਜ਼ਰੂਰ।
ਕਿਆ ਬਾਤ ਹੈ ਜੀ। ਤੇ ਇੱਥੇ ਮੈਨੂੰ ਲੱਗਦਾ ਕਿ ਇੱਥੇ ਪੂਰੀ ਸਟੇਜ ਲੱਗੀ ਹੋਵੇ ਤੇ ਫਿਰ ਤਾਲੀਆਂ ਦੀ ਗੂੰਜ ਨਾ ਭਰ ਜਾਂਦੀ ਹੋਣੀ ਫਿਰ ਤਾਂ, ਹਨਾ?
ਜੀ ਜੀ।
ਤੇ ਫੈਨਸ ਫਿਰ ਤੁਹਾਡੇ ਹੋਣੇ, ਮੈਨੂੰ ਲੱਗਦਾ ਕਹਿੰਦੇ ਹੋਣੇ, ਡਿਮਾਂਡ ਕਰਦੇ ਹੋਣੇ ਕਿ ਇਹ ਸਾਨੂੰ ਸੁਣਾਓ, ਇਹ ਵਾਲਾ ਗੀਤ ਸੁਣਾਓ।
ਡਿਮਾਂਡ ਤੇ ਹੋਊਗੀ ਜੇ ਕੁਝ ਬਣਨਾ, ਡਿਮਾਂਡ ਤਾਂ ਆਉਂਦੀ ਹੈ।
ਫੈਨਸ ਨੂੰ ਫਿਰ ਕੀ ਕਹਿਣਾ ਚਾਹੋਗੇ ਆਪਣੇ?
ਜੇ ਤੁਸੀਂ ਕੁਝ ਬਣਨਾ ਚਾਹੁੰਦੇ ਹੋ ਅੱਗੇ ਜਾ ਕੇ ਤੇ ਇਹ ਵੇਖੋ, ਪੜ੍ਹਾਈ ਤੇ ਹੈਗੀ ਹੈ, ਉਹਦੇ ਨਾਲ ਆਪਣੇ ਕੋਈ ਸ਼ੌਂਕ ਰੱਖਣਾ ਚਾਹੀਦਾ। ਜਿੱਦਾਂ ਤੁਹਾਨੂੰ ਡਰਾਇੰਗ ਦਾ ਸ਼ੌਂਕ ਹੈ, ਮਿਊਜ਼ਿਕ ਦਾ ਸ਼ੌਂਕ ਹੈ, ਤਬਲੇ ਦਾ ਸ਼ੌਂਕ ਹੈ, ਬੰਸੀ ਦਾ ਸ਼ੌਂਕ ਹੈ, ਆਪਣੀ ਮਰਜ਼ੀ, ਜੇ ਤੇ ਤੁਹਾਡੀ ਰੁਚੀ ਹੈ ਉਹ ਸ਼ੌਂਕ ਰੱਖਣਾ ਚਾਹੀਦਾ ਤੇ ਅੱਗੇ ਮਿਹਨਤ ਕਰਕੇ ਵਧਣਾ ਚਾਹੀਦਾ।
ਮਿਹਨਤ ਕਰਕੇ ਵਧਣਾ ਚਾਹੀਦਾ। ਤੇ ਹੋਰ ਇਸ ਦੇ ਨਾਲ ਸਾਡੇ ਦਰਸ਼ਕਾਂ ਨੂੰ ਤੁਸੀਂ ਕੁਝ ਪੇਸ਼ ਕਰਨਾ ਚਾਹੋਗੇ ਵਧੀਆ ਜਿਹਾ ਰਾਗ?
ਕ੍ਰਿਸ਼ਨਾ ਥੀਮ, ਕ੍ਰਿਸ਼ਨਾ ਧੁਨ।
ਹਾਂਜੀ ਹਾਂਜੀ, ਕ੍ਰਿਸ਼ਨ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੁੰਦੀਆਂ ਰਹਿੰਦੀਆਂ ਨੇ, ਚਾਹੇ ਛੋਟੇ ਬੱਚੇ ਦੇ ਹੋਵੇ, ਵੱਡੇ ਦੇ ਹੋਵੇ। ਜਦੋਂ ਤੁਸੀਂ ਕੁਝ ਕਰਦੇ ਹੋ ਤੇ ਤੁਸੀਂ ਬਹੁਤ ਜਲਦੀ ਵਾਇਰਲ ਵੀ ਹੋ ਜਾਂਦੇ ਹੋ। ਤੁਹਾਡੀ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਅਸੀਂ ਬਹੁਤ ਦੇਖੀਆਂ ਵੀ ਨੇ ਤੇ ਬਹੁਤ ਸਾਰੇ ਕਮੈਂਟਸ ਵੀ ਨੀਚੇ ਆਉਂਦੇ ਹੋਣੇ ਆ, ਫਿਰ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੇ ਵੀ ਲੋਕੀ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਨਹੀਂ ਕਰ ਸਕਦਾ ਲਿਖ ਕੇ, ਤੇ ਜਿੰਨੇ ਵੀ ਮੈਨੂੰ ਸਾਰੇ ਸਾਰੇ ਕਮੈਂਟ ਭੇਜਦੇ, ਸਾਰਿਆਂ ਦਾ ਧੰਨਵਾਦ ਜੀ।
ਤੇ ਜਾਣ ਤੋਂ ਵੀ ਪਹਿਲਾਂ ਮੈਂ ਇੱਕ ਹੋਰ ਤੁਹਾਡੇ ਕੋਲ ਗੀਤ ਸੁਣਨਾ ਚਾਹੂੰਗੀ ਪਰ।
ਸਾਨੂੰ ਇੰਨਾ ਮੰਤਰ ਮੁਗਧ ਕਰਨ ਲਈ, ਦਰਸ਼ਕਾਂ ਨੂੰ ਇੰਨੀਆਂ ਸੋਹਣੀਆਂ ਸੋਹਣੀਆਂ ਬਾਂਸੁਰੀ ਦੇ ਰਾਗਾਂ ਸੁਣਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਤੇ ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹ ਸਾਡੇ ਨਾਲ ਜੁੜੇ ਰਹੇ। ਤੇ ਆਗਿਆ ਚਾਹੁੰਦੇ ਹਾਂ ਜੀ ਤੁਹਾਡੇ ਤੋਂ, ਤੇ ਦਰਸ਼ਕਾਂ ਤੋਂ ਵੀ ਆਗਿਆ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ।